ਗਏ ਪ੍ਰੀਖਿਤ ਵਿਜੇ ਕੋ ਬੇਟ ਧਰਮ ਧਰਾਏ, ਨਿਜ ਨਿਜ ਦੁੱਖ ਵਰਨ ਕਰੇ, ਪਾਂਡਵ ਸੁਤ ਸੋ ਧਿਆਏ। ਨਮੋ ਨਾਰਾਇਣ ਜੀ। ਅੱਜ ਆਪਾਂ 15ਵਾਂ ਅਧਿਆਇ ਸਰਵਣ ਕਰਾਂਗੇ ਮਹਾਭਾਗਵਤ ਕਥਾ ਪੁਰਾਣ ਦਾ। ਪਹਿਲਾਂ ਆਪਾਂ ਸੁਣ ਚੁੱਕੇ ਹਾਂ ਵੀ ਪਾਂਡਵ ਉੱਤਰਾਖੰਡ ਦੇ ਚਲੇ ਗਏ, ਰਾਜਾ ਪ੍ਰਸਿੱਧ ਨੂੰ ਗੱਦੀ ਤੇ ਬਿਠਾ ਕੇ। ਰਾਜਾ ਪ੍ਰਸਿੱਧ ਦਾ ਵਿਆਹ ਉੱਤਰ ਕਾਂਸੀ ਦੇ, ਉੱਤਰ ਰਾਜੇ ਦੇ ਇਰਾਵਤੀ ਰਾਣੀ ਨਾਲ ਹੋਇਆ। ਉਹਨਾਂ ਦੇ ਚਾਰ ਪੁੱਤਰ ਹੋਏ ਅਤੇ ਰਾਜਾ ਪ੍ਰਸਿੱਧ ਨੇ ਜਾਹਨਵੀ ਨਦੀ ਦੇ ਕਿਨਾਰੇ ਗੁਰੂ ਕਿਰਪਾ ਨੂੰ ਗੁਰੂ ਧਾਰ ਕੇ ਚਾਰ ਅਸ਼ਵਮੇਧ ਯੱਗ ਕਰੇ। ਜਦੋਂ ਗੱਦੀ ਤੇ ਬੈਠੇ ਸਮਾਂ ਨਿਕਲ ਗਿਆ ਤਾਂ ਪਤਾ ਚੱਲਿਆ ਵੀ ਕਲਯੁੱਗ ਆ ਗਿਆ ਹੈ। ਤਾਂ ਉੱਥੋਂ ਆਪਦਾ ਰਾਜ ਦੇ ਵਿੱਚੋਂ ਕੁਰੂਕਸ਼ੇਤਰ ਵੱਲ ਆ ਗਏ। ਤਾਂ ਇੱਕ ਦੇਖਦੇ ਹਨ ਕਿ ਇੱਕ ਪੈਰ ਤੇ ਇੱਕ ਬੈਲ ਖੜਿਆ ਹੈ ਤੇ ਇੱਕ ਗਊ। ਉਹਨਾਂ ਦੀਆਂ ਗੱਲਾਂ ਸੁਣਦਾ ਰਾਜਾ ਪ੍ਰਸਿੱਧ ਇੱਕ ਦਰਖਤ ਦੇ ਓਹਲੇ ਹੋ ਕੇ ਸੂਤ ਜੀ ਨੂੰ ਸ਼ੌਨਕ ਕਹਿੰਦੇ ਨੇ, ਹੇ ਸੂਤ ਜੀ, ਸਾਨੂੰ ਦੱਸੋ ਵੀ ਉਹ ਇੱਕ ਜਿਹੜਾ ਬੈਲ ਤੇ ਉਹ ਗਊ ਕੌਣ ਹਨ? ਤਾਂ ਸੂਤ ਜੀ ਸ਼ੌਨਕਾਂ ਨੂੰ ਕਹਿੰਦੇ ਨੇ ਵੀ ਜਿਹੜੀ ਉਹ ਬੈਲ ਹੈ ਉਹ ਤਾਂ ਧਰਮ ਹੈ, ਤੇ ਜੋ ਗਊ ਹੈ ਉਹ ਪ੍ਰਿਥਵੀ ਹੈ। ਉਹ ਆਪਸ ਦੇ ਵਿੱਚ ਗੱਲਾਂ ਕਰ ਰਹੇ ਹਨ। ਧਰਮ ਗਊ ਰੂਪੀ ਪ੍ਰਿਥਵੀ ਨੂੰ ਕਹਿ ਰਿਹਾ ਹੈ ਵੀ ਤੂੰ ਉਦਾਸ ਕਿਉਂ ਹੈ? ਮੈਨੂੰ ਮਹਿਸੂਸ ਹੋ ਰਿਹਾ ਵੀ ਕ੍ਰਿਸ਼ਨ ਭਗਵਾਨ ਨਿਜ ਧਰਮ ਨੂੰ ਚਲੇ ਗਏ, ਤੂੰ ਉਹਦੇ ਵਿਯੋਗ ਦੇ ਵਿੱਚ ਉਦਾਸ ਹੈ। ਜਦੋਂ ਕ੍ਰਿਸ਼ਨ ਭਗਵਾਨ ਆਪਦੀ ਮੁਰਲੀ ਮਨੋਹਰ ਮੁਰਲੀ ਵਜਾਉਂਦੇ ਸਨ, ਤੁਹਾਡੇ ਉੱਤੇ ਬਿਰਾਜਮਾਨ ਹੁੰਦੇ ਸਨ, ਤਾਂ ਤੂੰ ਜ਼ਿਆਦਾ ਖੁਸ਼ ਮਹਿਸੂਸ ਹੁੰਦੀ ਸੀ ਵੀ ਹੋ ਸਕਦਾ ਵੀ ਤੂੰ ਉਸ ਦੇ ਦੁੱਖ ਦੇ ਵਿੱਚ ਵਿਯੋਗ ਹੋ ਰਹੀ ਹੈ। ਤਾਂ ਗਊ ਮਾਤਾ ਪ੍ਰਿਥਵੀ ਰੂਪ ਧਾਰਨ ਕਰੀ ਹੋਈ, ਪ੍ਰਿਥਵੀ ਰੂਪ ਗਊ ਮਾਤਾ ਧਾਰਨ ਕਰੀ ਹੋਈ ਕਹਿੰਦੀ ਹੈ, ਧਰਮ, ਮੈਂ ਤੈਨੂੰ ਸੱਚ ਦੱਸਦੀ ਹਾਂ, ਕ੍ਰਿਸ਼ਨ ਭਗਵਾਨ ਜਦੋਂ ਮੁਰਲੀ ਮਨੋਹਰ ਸੱਜ ਧੱਜ ਕੇ, ਹੱਥ ਦੇ ਵਿੱਚ ਬੰਸਰੀ ਲੈ ਕੇ, ਸ਼ੰਖ ਲੈ ਕੇ ਤੇ ਚੱਕਰ ਧਾਰਨ ਕਰਕੇ ਮੇਰੇ ਉੱਤੇ ਬਹਿੰਦੇ ਸਨ, ਤਾਂ ਮੈਨੂੰ ਬਹੁਤ ਆਨੰਦ ਆਉਂਦਾ ਸੀਗਾ। ਤੇ ਕ੍ਰਿਸ਼ਨ ਭਗਵਾਨ ਨਿਜ ਧਰਮੋਂ ਚਲੇ ਗਏ। ਹੁਣ ਉਹਨਾਂ ਦੇ ਜਾਣ ਨਾਲ ਤੇ ਧਰਮ ਤੇਰੇ ਚਾਰ ਗੁਣ ਨਸ਼ਟ ਹੋ ਗਏ ਹਨ, ਚਾਰ ਪੈਰ ਨਸ਼ਟ ਹੋ ਗਏ ਹਨ। ਉਹ ਚਾਰ ਪੈਰ ਕਿਹੜੇ ਨੇ? ਤਪ, ਸ਼ਮਾ ਔਰ ਮੋਕਸ਼। ਸਿਰਫ ਸੱਚ ਰਹਿ ਗਿਆ। ਤੂੰ ਵੀ ਹੁਣ ਵਿਯੋਗ ਦੇ ਵਿੱਚ ਹੈ ਤੇ ਮੈਂ ਵੀ ਜਾਣਦੀ ਹਾਂ ਕਿ ਉਹਨਾਂ ਕ੍ਰਿਸ਼ਨ ਭਗਵਾਨ ਨੂੰ ਬੈਕੁੰਠ ਗਿਆਂ ਤੋਂ ਬਾਅਦ, ਕਿਉਂਕਿ ਕਲਯੁਗ ਆ ਗਿਆ ਹੈ। ਦੁਆਪਰ ਦੇ ਵਿੱਚ ਜਦੋਂ ਅਤਿਆਚਾਰ ਵੱਧ ਗਿਆ ਸੀ ਤਾਂ ਕ੍ਰਿਸ਼ਨ ਭਗਵਾਨ ਨੇ ਜਨਮ ਲੈ ਕੇ ਆਪਣੇ ਸਾਰੇ ਦੇ ਦੁੱਖ ਕੱਟੇ ਸਨ। ਧਰਮ ਜਦੋਂ ਨਸ਼ਟ ਹੋ ਗਿਆ ਸੀਗਾ, ਭਗਤੀ ਦਾ ਸੰਚਾਰ ਨਹੀਂ ਹੋਇਆ ਸੀ, ਉਸ ਟਾਈਮ ਕ੍ਰਿਸ਼ਨ ਭਗਵਾਨ ਨੇ ਜਨਮ ਲੈ ਕੇ ਤਰ੍ਹਾਂ ਤਰ੍ਹਾਂ ਦੇ ਲੀਲਾ ਕਰੀਆਂ। ਤੇ ਕ੍ਰਿਸ਼ਨ ਭਗਵਾਨ ਦੇ ਵਿੱਚ 36 ਗੁਣ ਸੀਗੇ, ਜਿਨ੍ਹਾਂ ਦੇ ਵਿੱਚ ਕੁਛ ਦੱਸ ਦਿੰਦੇ ਆ, ਜਿਵੇਂ ਆਪਣਾ ਦੂਜੇ ਨੂੰ ਸ਼ਮਾ ਕਰਨਾ, ਦੂਜੇ ਦਾ ਸੁੱਖ ਦੁੱਖ ਸੁਣਨਾ, ਅੱਖਾਂ ਦੇ ਵਿੱਚ ਸ਼ੀਲਤਾ ਰੱਖਣੀ, ਮੋਹ ਪ੍ਰੇਮ ਨਾਲ ਹਰ ਨਾਲ ਗੱਲ ਕਰਨੀ, ਕਿਸੇ ਦਾ ਦੂਜੇ ਦਾ ਦੁੱਖ ਸੁਣਨਾ ਤੇ ਕਿਸੇ ਜੋ ਵੀ ਕੋਈ ਗੱਲ ਸੁਣਾ ਰਿਹਾ ਬੜੇ ਧੈਰਯ ਪੂਰਵਕ ਉਹਦੀ ਗੱਲ ਸੁਣਨੀ ਤੇ ਉਹਦਾ ਨਿਵਾਰਨ ਕਰਨਾ, ਪ੍ਰੇਮ ਰੱਖਣਾ, ਆਪਦਾ ਬਲ ਜ਼ਿਆਦਾ ਹੁੰਦੇ ਹੋਏ ਵੀ ਬਲ ਦਾ ਨਾ ਹੰਕਾਰ ਕਰਨਾ। ਵੱਡੇ ਵੱਡੇ ਯੁੱਧ ਜਿੱਤੇ ਨੇ ਕ੍ਰਿਸ਼ਨ ਭਗਵਾਨ ਨੇ, ਉਹਨਾਂ ਨੂੰ ਆਪਾਂ ਕਿਵੇਂ ਭੁੱਲ ਸਕਦੇ ਹਾਂ? ਹੇ ਧਰਮ, ਹੁਣ ਤੈਨੂੰ ਪਤਾ ਹੈ ਵੀ ਕਲਯੁਗ ਆ ਗਿਆ, ਕਲਯੁਗ ਦਾ ਪ੍ਰਕੋਪ ਇਸ ਧਰਤੀ ਤੇ ਵਧੂਗਾ। ਇਸ ਗੱਲਾਂ ਕਰਕੇ ਮੈਂ ਚਿੰਤਨ ਹਾਂ। ਤਾਂ ਇਹ ਸਾਰੀਆਂ ਗੱਲਾਂ ਰਾਜਾ ਪਰੀਖਿਤ ਇੱਕ ਦਰਖਤ ਦੇ ਪਿੱਛੇ ਸੁਣ ਰਹੇ ਹਨ। ਉਹਨਾਂ ਦੋਵਾਂ ਦਾ ਵਾਰਤਾਲਾਪ ਨੂੰ ਬਿਆਨ, ਸ੍ਰੀ ਕ੍ਰਿਸ਼ਨ ਜੀ ਭਗਵਾਨ ਦਾ ਜਾਣਾ ਤੇ ਜੋ ਦੁੱਖ ਹੋ ਰਹੇ ਨੇ ਧਰਤੀ ਦੇ, ਉਹਨਾਂ ਦਾ ਸਾਰਾ ਦਾ ਵਰਣਨ ਉਹ ਆਪਸ ਵਿੱਚ ਗੱਲ ਕਰ ਰਹੇ ਹਨ। ਤਾਂ ਇੰਨੇ ਨੂੰ ਇੱਕ ਕਾਲਾ ਭੱਦਰ ਪੁਰਸ਼ ਉਹਨਾਂ ਵੱਲ ਆ ਰਿਹਾ ਹੈ। ਲੋ ਵੀ ਕਥਾ ਪ੍ਰੇਮੀਓ, ਇਸ ਭਾਗ ਦੇ ਵਿੱਚ ਪ੍ਰਿਥਵੀ ਤੇ ਧਰਮ ਦਾ ਜੋ ਵਾਰਤਾਲਾਪ ਸੀ ਆਪਾਂ ਸੁਣਾਇਆ। ਅਗਲੇ ਭਾਗ ਦੇ ਵਿੱਚ ਕਿਵੇਂ ਰਾਜਾ ਪ੍ਰਸਿੱਧ ਦੀ ਕਲਯੁਗ ਨਾਲ ਭੇਟ ਹੁੰਦੀ ਹੈ, ਉਹਦੇ ਬਾਰੇ ਦੱਸਿਆ ਜਾਊਗਾ। ਇੰਨੀ ਕੁ ਗੱਲ ਕਰਦੇ ਹੋਏ ਖਿਮਾ ਦੇ ਜਾਚਕ ਆਂ। ਜੋ ਵੀ ਕੋਈ ਸਾਡੇ ਤੋਂ ਭੁੱਲ ਚੁੱਕ, ਅਣਜਾਣੇ ਅਣਜਾਣੇ ਦੇ ਵਿੱਚ ਸਾਡੇ ਤੋਂ ਕੋਈ ਅੱਖਰ ਦਾ ਘਾਟਾ ਵਾਧਾ ਹੋ ਜਾਂਦਾ ਹੈ, ਕਿਰਪਾ ਕਰਕੇ ਮਾਫ ਕਰਿਓ, ਆਪ ਦਾ ਛੋਟਾ ਸਮਝ ਕੇ। ਨਮੋ ਨਾਰਾਇਣ ਜੀ, ਨਮੋ ਨਾਰਾਇਣ।